ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਤੇ ਮਜ਼ਦੂਰ ਵੀਰਾਂ ਨੂੰ ਮੇਰੇ ਵੱਲੋਂ, ਤੁਹਾਡੇ ਆਪਣੇ ਜਸਕਰਨ ਗਰੇਵਾਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਕਿ ਸਾਰੇ ਤੁਸੀਂ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੰਨੇ ਖਰਾਬ ਮੌਸਮ ਦੇ ਵਿੱਚ ਵੀ, ਮੀਂਹ ਦੇ ਸਾਰ ਹੋਣ ਦੇ ਤਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਹੀ ਬਣ ਕੇ ਖੜਦੇ ਹੋ, ਇੱਥੇ ਆ ਕੇ ਬਹਿੰਦੇ ਹੋ, ਸੁਣ ਰਹੇ ਹੋ। ਅੱਜ ਅਸੀਂ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਤੁਹਾਡੇ ਦਰਮਿਆਨ ਪਹੁੰਚੇ ਹਾਂ। ਮੈਂ ਇੱਕ ਕਲਾਕਾਰ ਹੋਣ ਦੇ ਨਾਤੇ, ਨਾਲ ਦੀ ਨਾਲ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਤੁਹਾਡੇ ਵਿਚਕਾਰ ਖੜੇ ਹਾਂ। ਭਾਨੇ ਸਿੱਧੂ ਬਾਈ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਆਉਣਾ, ਅਸੀਂ ਆਪਦਾ ਫਰਜ਼ ਸਮਝਦੇ। ਬਾਕੀ ਕਲਾਕਾਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜ਼ਰੂਰ ਆਓ। ਕਈ ਕਲਾਕਾਰਾਂ ਦੇ ਅੰਦਰ ਥੋੜ੍ਹੀ ਬਹੁਤੀ ਕੋਈ ਡਰ ਦੀ ਸੰਭਾਵਨਾ ਹੈਗੀ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਅਸੀਂ ਤਾਂ ਤੁਹਾਡੇ ਬਜ਼ੁਰਗਾਂ ਦੇ ਸਹਾਰੇ ਤੇ ਤੁਹਾਡੇ ਸਾਰੇ ਭਰਾਵਾਂ ਦੇ ਸਹਾਰੇ ਤੁਹਾਡੇ ਵਿੱਚ ਖੜੇ ਹਾਂ। ਜੇ ਕੋਈ ਉੱਨੀ ਇੱਕੀ ਸਾਡੇ ਨਾਲ ਪ੍ਰੋਬਲਮ ਕ੍ਰੀਏਟ ਹੁੰਦੀ ਆ ਤਾਂ ਤੁਸੀਂ ਸਾਡੇ ਨਾਲ ਖੜੋਗੇ, ਇਹ ਸਾਨੂੰ ਤੁਹਾਡੇ ਤੋਂ ਵੀ ਆਸ ਆ। ਤੁਸੀਂ ਆਪਦਾ ਹੱਥ ਖੜਾ ਕਰਕੇ ਸਾਨੂੰ ਯਕੀਨ ਦਿਵਾਓ ਕਿ ਸਾਡੇ ਨਾਲ, ਕਿਉਂਕਿ ਬਾਈ ਅੱਜ ਦੇਖੋ ਸਾਡੇ ਗਾਣੇ ਆਉਂਦੇ ਆ ਸਟੇਜਾਂ ਤੇ, ਅਸੀਂ ਜਾਂਦੇ ਆ, ਸਾਨੂੰ ਵੀ ਕੋਈ ਕੱਲ੍ਹ ਨੂੰ ਪ੍ਰੋਬਲਮ ਕ੍ਰੀਏਟ ਹੋ ਗਈ, ਤੁਸੀਂ ਸਾਡੇ ਨਾਲ ਖੜਨਾ, ਅਸੀਂ ਤੁਹਾਡੇ ਤੇ ਆਸ ਕਰਦੇ ਆ। ਮੈਨੂੰ ਭਾਨੇ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਤੁਸੀਂ ਆਉਣਾ। ਮੈਂ ਬਾਪੂ ਬਲਕੌਰ ਨਾਲ ਗੱਲ ਕਰੀ, ਮਾਤਾ ਥੋੜ੍ਹੀ ਜਿਹੀ ਢਿੱਲੇ ਆ, ਤੁਹਾਨੂੰ ਵੀ ਪਤਾ ਹੀ ਆ, ਤੇ ਬਾਪੂ ਵੀ ਥੋੜ੍ਹਾ ਜਿਹਾ ਢਿੱਲਾ ਸੀਗਾ। ਸਿੱਧੂ ਬਾਈ ਦੀ ਟੀਮ ਹੋਣ ਦੇ ਨਾਤੇ ਮੈਂ ਤੁਹਾਡੇ ਕੋਲੇ ਹਾਜ਼ਰੀ ਲਵਾਉਣ ਆਇਆ ਵਾਂ। ਜਦੋਂ ਵੀ ਤੁਸੀਂ ਕਹੋਗੇ ਅਸੀਂ ਤੁਹਾਡੇ ਮੂਹਰੇ ਖੜੇ ਹੋਵਾਂਗੇ, ਤੁਸੀਂ ਸਾਡੇ ਪਿੱਛੇ ਹੋਵੋਗੇ, ਅਸੀਂ ਤੁਹਾਡੇ ਮੂਹਰੇ ਹਿੱਕਾਂ ਡਾਹ ਕੇ ਖੜਾਂਗੇ। ਇਹ ਨਹੀਂ ਹੈਗਾ ਵੀ ਇਕੱਲਾ ਗਾਣਿਆਂ 'ਚ ਥੋਤੋਂ ਅਸੀਂ ਆਪਦੇ ਵਿਊ ਖੱਟਦੇ ਹਾਂ, ਅਸੀਂ ਆਪਦਾ ਕੱਲ੍ਹ ਨੂੰ ਸ਼ੋਆਂ ਦੇ ਵਿੱਚ ਥੋਤੋਂ ਪੈਸੇ ਬਣਾਉਣੇ ਆ। ਅਸੀਂ ਤੁਹਾਡੇ ਪੁੱਤ ਆਂ, ਤੁਹਾਡੇ ਛੋਟੇ ਭਰਾ ਵਾਂ, ਤੁਹਾਡੇ ਵੀਰ ਆ, ਤੁਹਾਡੇ ਨਾਲ ਖੜੇ ਆ। ਕਦੇ ਵੀ ਇੱਦਾਂ ਦਾ ਨਾ ਸੋਚਿਓ ਵੀ ਥੋਤੋਂ ਦੂਰ ਆ। ਬਾਕੀ ਸਿੰਗਰ ਭਰਾਵਾਂ ਨੂੰ ਵੀ ਕਹਿਣਾ ਵੀ ਸਾਰੇ ਖੜੋ ਆਪਣੇ, ਤੁਸੀਂ ਸਾਰੇ ਘਰ ਦੇ ਫੈਮਿਲੀ ਵਰਗੇ ਭਰਾ, ਵੱਡੇ ਬਾਪੂ ਹੋ ਸਾਡੇ, ਤੁਸੀਂ ਸਾਡੇ ਨਾਲ ਖੜੋਗੇ। ਡਰ ਦੀ ਭਾਵਨਾ ਜਿਹੜੀ ਉਹ ਦਿਲ ਚੋਂ ਕੱਢ ਕੇ ਆਪਾਂ ਕਿਸਾਨਾਂ ਨਾਲ ਖੜੀਏ। ਜੇਕਰ ਆਪਣੀ ਜ਼ਮੀਨ ਨਾ ਬਚੀ, ਜੇਕਰ ਆਪਾਂ ਖਤਮ ਹੋ ਜਾਂਗੇ, ਜਿਹਦੇ ਕੋਲੇ ਜ਼ਮੀਨ ਨਹੀਂ ਰਹੀ ਤਾਂ ਸਾਰਾ ਕੁਝ ਹੀ ਖਤਮ ਹੋ ਜਾਊਗਾ। ਇਹ ਤੋਂ ਅੱਗੇ ਤੁਹਾਨੂੰ ਵੀ ਪਤਾ ਸੈਂਟਰ ਦੀ ਸਰਕਾਰ ਆ, ਸਾਰਾ ਸਿਸਟਮ ਸੈਂਟਰ ਦੇ ਹੱਥ ਆ। ਉਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਇੱਕ ਇੱਕ ਦੋ ਗਿਆਰਾਂ ਬਣ ਜਾਂਦੇ ਆ। ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਅੰਦੋਲਨ ਨੂੰ ਹੋਰ ਵੱਡਾ ਕਰੀਏ। ਤੇ ਮੈਂ ਭਾਨੇ ਸਿੱਧੂ ਬਾਈ ਨੂੰ ਵੀ ਯਕੀਨ ਦਿਵਾਉਣਾ ਕਿ ਭਾਨੇ ਬਾਈ ਤੈਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ। ਇੰਨੀਆਂ ਗੱਲਾਂ ਕਰਦਾ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ ਤੇ ਕਿਸਾਨੀ ਜਿੰਦਾਬਾਦ ਰਵੇ। ਇੱਕ ਵਾਰ ਕਿਸਾਨੀ ਦਾ ਨਾਅਰਾ ਲਾਵਾਂਗੇ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਅਸੀਂ ਬਾਈ ਹਾਜ਼ਰ ਹਾਂ ਤੁਹਾਡੇ ਖਾਤਰ, ਕੋਈ ਵੀ ਦਿਲ 'ਚ ਨਾ ਸੋਚਿਓ ਵੀ ਕਿ ਵੀ ਸਿੰਗਰ ਨਹੀਂ ਆ ਰਹੇ। ਅਸੀਂ ਹਾਜ਼ਰ ਹਾਂ, ਜਿੰਨੇ ਜੋਗੇ ਹੈਗੇ ਆ ਤੁਹਾਡੇ ਮੂਹਰੇ ਹਾਜ਼ਰ ਹਾਂ। ਭਾਨੇ ਬਾਈ ਅਸੀਂ ਹੈਗੇ ਹਾਂ ਨਾਲ ਤੁਹਾਡੇ। ਓ thank you.
ਸਾਡੇ ਬਹੁਤ ਹੀ ਸਤਿਕਾਰਯੋਗ ਮੇਰੀ ਭੂਆ ਜਸਵਿੰਦਰ ਬਰਾੜ, ਉਹ ਵੀ ਪਹੁੰਚ ਚੁੱਕੇ ਨੇ, ਜਿਨ੍ਹਾਂ ਨੂੰ ਤੁਸੀਂ ਬੜਾ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਹੋ, ਜਿਨ੍ਹਾਂ ਦੀ ਆਵਾਜ਼ ਆ ਤੁਹਾਨੂੰ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀ ਗੂੰਜਦੀ ਆ। ਸਾਡੇ ਭੂਆ ਜੀ ਅੱਜ ਪਹੁੰਚੇ ਨੇ, ਬਲਕਾਰ ਅਣਖੀਲਾ ਬਾਈ ਜੀ ਪਹੁੰਚੇ ਨੇ, ਮਲਜਿੰਦਰ ਗੁਲਸ਼ਨ ਪਹੁੰਚੇ ਨੇ, ਹੋਰ ਸਾਡੇ ਕਈ ਸਾਥੀ ਕਲਾਕਾਰ ਪਹੁੰਚੇ ਨੇਗੇ। ਇਹਨਾਂ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਦਿਨਾਂ ਦੇ ਵਿੱਚ ਹੋਰ ਵੀ ਅਸੀਂ ਕਲਾਕਾਰਾਂ ਨੂੰ ਲੈ ਕੇ ਆਵਾਂਗੇ ਇੱਥੇ, ਜਿਹੜੇ ਗੀਤ ਤੁਹਾਡੇ ਜੋਸ਼ੀਲੇ ਗੀਤ, ਜੋਸ਼ ਵਾਲੇ ਗੀਤ ਸੁਣਾਵਾਂਗੇ। ਲੈ ਜੀ, ਅਗਲਾ ਸਾਡਾ ਕਿਹੜਾ ਬੁਲਾਰਾ? ਪ੍ਰਤੀਕ।
ਪ੍ਰਤੀਕ ਪ੍ਰਤੀਕ ਲਾ ਬਈ, ਕੋਈ ਸੁਣਾ ਦੇ।
ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਕਹਿੰਦੇ ਜਿਹਦੀ ਜ਼ੁਬਾਨ ਤੇ ਫਤਿਹ ਉਹਦੀ ਮੈਦਾਨ 'ਚ ਫਤਿਹ। ਜੇ ਆਪਾਂ ਫਤਿਹ ਢਿੱਲੀ ਜੀ ਗੱਜ ਲਈ ਨਾ, ਫੇਰ ਸਵਾਦ ਨਹੀਂ ਆਣਾ। ਗੱਜ ਕੇ ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ। ਹੁਣ ਆਇਆ ਨਾ ਸਵਾਦ। ਸੋ ਸਭ ਤੋਂ ਪਹਿਲਾਂ ਧੰਨਵਾਦ ਹੈ ਬਾਈ ਭਾਨੇ ਸਿੱਧੂ ਦਾ, ਬਾਈ ਲੱਖੇ ਸਿਧਾਣੇ ਦਾ, ਸਾਡੇ ਬਲਕਾਰ ਰਣਖੀਲਾ ਜੀ, ਹੋਰ ਜਿੰਨੇ ਵੀ ਸਾਡੇ ਸਿੰਗਰ ਪਹੁੰਚੇ ਆ। ਵੀਰੇ ਮੇਰੀ ਬੇਨਤੀ ਹੈ, ਜਿਹੜੇ ਅੱਗੇ ਖੜੇ ਪਲੀਜ਼ ਬਹਿ ਜਾਓ, ਥੋੜੇ ਜਾਬਤੇ 'ਚ ਰਹੀਏ, ਕਿਉਂਕਿ ਬਾਪੂ ਜੀ ਦੋ ਕੁ ਮਿੰਟ ਲੈ ਸਕਦਾ, ਕੋਈ ਚੱਕਰ ਤਾਂ ਨਹੀਂ? ਹਾਂ ਲੈ ਲਈਏ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਰਨੀ ਹੈ, ਕਿਉਂਕਿ ਬਹੁਤ ਸਾਰੇ ਸਾਡੇ ਨੌਜਵਾਨ ਵੀਰਾਂ ਦੇ ਅੱਗੇ ਨਾ ਗੋਦੀ ਮੀਡੀਆ ਵਾਲੇ ਮਾਈਕ ਲੈ ਕੇ ਆਉਂਦੇ, ਫਿਰ ਪੁੱਛਦੇ ਐਮਐਸਪੀ ਕਿਆ ਹੈ, ਐਮਐਸਪੀ ਕਿਆ ਹੈ। ਤੁਸੀਂ ਮੇਰੀ ਅੱਜ ਇੱਕ ਗੱਲ ਧਿਆਨ ਨਾਲ ਸੁਣ ਲਓ ਤੇ ਇਕੱਲੇ ਇਕੱਲੇ ਨੂੰ ਇਹੀ ਦੱਸਿਓ। ਆਹੋ ਇਹ ਵੀ ਸਵਾਲ ਚੱਕਦੇ ਵੀ ਪੰਜਾਬ ਤੇ ਹਰਿਆਣੇ ਨੂੰ ਤਾਂ ਐਮਐਸਪੀ ਮਿਲਦੀ ਆ, ਤਾਂ ਤੁਸੀਂ ਅੰਦੋਲਨ ਕਿਉਂ ਕਰਦੇ ਹੋ? ਤਾਂ ਉਹਦਾ ਜਵਾਬ ਇਹ ਦੇਣਾ ਆਪਾਂ ਕਿ ਜਿਹੜੀ ਅੱਜ ਸਾਨੂੰ ਐਮਐਸਪੀ ਮਿਲਦੀ ਹੈ ਉਹ ਇੱਕ ਸਕੀਮ ਦੇ ਤਹਿਤ ਮਿਲਦੀ ਹੈ। ਜਿਵੇਂ ਅੱਜ ਛੇ ਸੌ ਯੂਨਿਟ ਬਿਜਲੀ ਮਾਫ ਹੈ, ਉਹ ਕੋਈ ਕਾਨੂੰਨ ਨਹੀਂ ਹੈ, ਉਹ ਸਕੀਮ ਹੈ। ਆਟਾ ਦਾਲ ਸਕੀਮ ਹੈ, ਉਹ ਕੋਈ ਅਗਲੀ ਸਰਕਾਰ ਆਵੇ ਉਹ ਸਕੀਮ ਬੰਦ ਕਰ ਸਕਦੀ ਹੈ। ਉਵੇਂ ਹੀ ਜਿਹੜੀ ਸਾਨੂੰ ਅੱਜ ਐਮਐਸਪੀ ਮਿਲਦੀ ਹੈ ਉਹ ਇੱਕ ਸਕੀਮ ਦੇ ਤਹਿਤ ਮਿਲਦੀ ਹੈ। ਅਸੀਂ ਕਾਨੂੰਨ ਇਸ ਕਰਕੇ ਬਣਾਉਣਾ ਕਿਉਂਕਿ ਸਾਨੂੰ ਇਹਨਾਂ ਸਰਕਾਰਾਂ ਦੀਆਂ ਨੀਤ ਤੇ ਇਹਨਾਂ ਦੀ ਨੀਤਾਂ ਦੇ ਸ਼ੱਕ ਹੈ, ਕਿਉਂਕਿ ਇਹ ਕਾਰਪੋਰੇਟ ਘਰਾਣੇ ਦੀਆਂ ਸਰਕਾਰਾਂ ਨੇ, ਸਾਡੀਆਂ ਸਰਕਾਰਾਂ ਨਹੀਂ ਹੈ। ਭੁਲੇਖਾ ਨਾ ਪਾਲਿਓ ਕੋਈ ਵੀ। ਜਿੱਥੇ ਤੱਕ ਗੱਲ ਹੁਣ ਸਿੰਗਰਾਂ ਦੀ ਰਹੀ ਆ, ਕਲਾਕਾਰਾਂ ਦੀ ਰਹੀ ਆ, ਬਾਈ ਥੋੜਾ ਜਿਹਾ ਹਲੇ ਕਹਿ ਲਈਏ ਵੀ ਵਿਆਹਾਂ ਦਾ ਸੀਜ਼ਨ ਚੱਲਦਾ, ਹਰੇਕ ਕਲਾਕਾਰ ਬੁੱਕ ਹੈ, ਹਰੇਕ ਕਲਾਕਾਰ ਕੋਲੇ ਹਲੇ ਖਾੜੇ ਬੁੱਕ ਹੈ। ਜਦੋਂ ਵਿਹਲੇ ਹੋ ਗਏ ਸਾਰੇ ਇੱਧਰ ਨੂੰ ਆਉਣਗੇ, ਪਰਵਾਹ ਨਾ ਕਰਿਓ। ਪਹਿਲਾਂ ਵੀ ਤੁਹਾਡੇ ਲਈ ਗੀਤ ਗਾਏ ਆ, ਅੱਜ ਵੀ ਗੀਤ ਗਾਏ ਆ, ਅੱਜ ਵੀ ਗੀਤ ਗਾਵਾਂਗੇ। ਸੋ ਜਿਹੜੀ ਹੁਣ ਮੈਂ ਮੈਂ ਆਪਣੀ ਬਹੁਤੀ ਲੰਬੀ ਹਾਜ਼ਰੀ ਲਵਾਉਣੀ ਹੈ, ਸਿਰਫ ਚੜ੍ਹਦੀ ਕਲਾ ਦੀ ਗੱਲ ਕਰਕੇ ਜਾਣੀ ਹੈ, ਕਿਉਂਕਿ ਜੋ ਮੈਂ ਇੱਥੇ ਆਪ ਦੇਖਿਆ, ਮੈਂ ਤੇਰਾਂ ਨੂੰ ਵੀ ਇੱਥੇ ਸੀ, ਚੌਦਾਂ ਨੂੰ ਵੀ ਇੱਥੇ ਸੀ, ਇੱਕੀ ਨੂੰ ਵੀ ਇੱਥੇ ਹੀ ਸੀ। ਜਦੋਂ ਇੱਥੇ ਗੋਲੇ ਵਰਤੇ ਸੀ, ਗੋਲੀਆਂ ਵੱਜਦੀਆਂ ਸੀ। ਜੋ ਹਾਲਾਤ ਹੋਏ ਤੁਹਾਡੇ ਨਾਲ ਸਾਰਾ ਸਾਂਝਾ ਕਰਦਾ। ਉਹ ਡਰੋਨ ਨਾਲ ਸੀ ਡਰਾਉਂਦੇ ਓਏ, ਪਰ ਅਸੀਂ ਨਹੀਂ ਡਰੇ, ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਇਹਨਾਂ ਦੇ ਗੋਲੇ ਜਿਹੜੇ ਆ ਨਾ ਉਹ ਸਾਂਭ ਸਾਂਭ ਰੱਖੇ ਘਰੇ, ਆਉਣ ਦੇ ਹੁਣ ਇਹਨਾਂ ਨੂੰ ਵੋਟਾਂ ਮੰਗਣ ਫੇਰ ਪੁੱਛਾਂਗੇ। ਉਹ ਡਰੋਨ ਨਾਲ ਸੀ ਡਰਾਉਂਦੇ ਓਏ, ਪਰ ਅਸੀਂ ਨਹੀਂ ਡਰੇ, ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਓਏ ਅਸੀਂ ਕੋਈ ਭੀਖ ਨਹੀਂ ਮੰਗਦੇ ਓਏ, ਮੰਗਦੇ ਹਾਂ ਹੱਕਾਂ ਨੂੰ। ਆਜੋ ਭਗਤੋਂ ਬਹਿ ਕੇ ਗੱਲ ਕਰੀਏ, ਖੋਲਾਂ ਤੁਹਾਡੀਆਂ ਅੱਖਾਂ ਨੂੰ। ਸਾਡੇ ਹਿੱਸੇ ਜੋ ਹਥਿਆਰ ਇਹ ਬੜਾ ਬੋਲਦੇ ਨੇ, ਇਨਕੇ ਪਾਸ ਹਥਿਆਰ ਹੈ। ਸਾਡਾ ਹਥਿਆਰ ਕੀ ਆ, ਸੁਣ ਲਿਓ ਹੁਣ। ਸਾਡੇ ਹਿੱਸੇ ਜੋ ਹਥਿਆਰ ਜੀ ਉਹਨੂੰ ਕਹਿੰਦੇ ਨੇ ਅਰਦਾਸ, ਉਸ ਅਰਦਾਸ ਚ ਮੰਗਦੇ ਹਾਂ ਸਰਬੱਤ ਦਾ ਭਲਾ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ। ਇਸ ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ। ਹੋਇਆ ਕੀ ਬਾਪੂ ਜੀ, ਇੱਥੇ ਇੱਕ ਵੀਰ ਦੇ ਗੋਲੀ ਵੱਜੀ, ਪੱਤਰਕਾਰ ਨੇ ਪੁੱਛਿਆ ਕਿਆ ਵਜ੍ਹਾ ਹੈ, ਕਹਿੰਦਾ ਫੂਲ ਲਗਾ ਹੈ ਫੂਲ। ਕਿ ਲੱਗੀ ਗੋਲੀ ਨੂੰ ਫੁੱਲ ਦੱਸਦੇ ਨੇ, ਮੁੜ ਫੇਰ ਮੈਦਾਨ 'ਚ ਨੱਸਦੇ ਨੇ ਕਰਵਾ ਕੇ ਮਲਮਾਂ ਨੂੰ। ਕੀ ਫਾਇਦਾ ਪ੍ਰਤੀਕ ਲਖਾਰੀ ਦਾ, ਮਿਹਣਾ ਖੱਟ ਲੂ ਉਮਰ ਭਰ ਸਾਰੀ ਦਾ, ਜੇ ਨਾ ਚੱਕਿਆ ਕਲਮਾਂ ਨੂੰ। ਆਓ ਕੀ ਬੁੱਢੇ ਕੀ ਠੇਰੇ, ਨੌਜਵਾਨਾਂ ਲਾ ਲੇ ਡੇਰੇ। ਆਓ ਕੀ ਬੁੱਢੇ ਕੀ ਠੇਰੇ, ਨੌਜਵਾਨਾਂ ਲਾ ਲੇ ਡੇਰੇ। ਭਾਵੇਂ ਜਿਸਮ ਲਹੂ ਨਾਲ ਭਿੱਜੇ, ਪਰ ਹੱਸਦੇ ਦਿਸਣਗੇ ਚਿਹਰੇ। ਇਹ ਸਰਕਾਰੀ ਨਾਕੇ ਵੀ ਕਿੰਨਾ ਚਿਰ ਰੋਕਣਗੇ, ਅਸੀਂ ਆਈ ਉੱਤੇ ਆ ਗਏ ਦੇਣੀ ਧਰਤੀ ਹਿਲਾ। ਕਿ ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ। ਬੋਲੋ ਜੀ ਸਾਰੇ ਨਾਲ, ਮੈਂ ਕਹਿਣਾ ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ। ਤੁਸੀਂ ਕਹਿਣਾ ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਬਸ ਇਦਾਂ ਹੀ ਡਟੇ ਰਹੋ, ਡਟੇ ਸੀ, ਡਟੇ ਹਾਂ ਤੇ ਡਟੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।